ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਇਸ ਵੇਲੇ ਜੇ ਗੱਲ ਕੀਤੀ ਜਾਵੇ ਤਾਂ ਪੂਰੇ ਸਰਹੱਦੀ ਖੇਤਰ ਦੇ ਵਿੱਚ ਜਲਾਲੀਆ ਦਰਿਆ ਦੇ ਵੱਲੋਂ ਕਹਿਰ ਮਚਾਇਆ ਹੋਇਆ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਹੀ ਜਲਾਲੀਆ ਦਰਿਆ ਦੇ ਵਿੱਚ ਦੋ ਵਾਰ ਬਾੜ੍ਹ ਦੀ ਸਥਿਤੀ ਬਣੀ ਹੈ ਔਰ ਬੜਾ ਹੀ ਵੱਡੇ ਖੇਤਰ ਦੇ ਵਿੱਚ ਇੱਕ ਵੱਡਾ ਨੁਕਸਾਨ ਕਿਸਾਨਾਂ ਦਾ ਹੋਇਆ ਤੇ ਇਸ ਤੋਂ ਇਲਾਵਾ ਜੋ ਲੋਕ ਆਪਣੇ ਘਰਾਂ ਦੇ ਵਿੱਚ ਰਹਿੰਦੇ ਸਨ, ਉਹਨਾਂ ਦੇ ਘਰਾਂ ਦੇ ਅੰਦਰ ਵੀ ਪਾਣੀ ਵੜਨ ਦਾ ਸਮਾਚਾਰ ਸਾਹਮਣੇ ਆਇਆ ਸੀ। ਦੱਸ ਦਈਏ ਕਿ ਹੁਣ ਤੱਕ ਜੇ ਜਲਾਲੀਆ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਪਹਿਲੀ ਵਾਰ ਇਸ ਦਰਿਆ ਦੇ ਵਿੱਚ ਇੰਨੀ ਮਾਤਰਾ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੈ। ਦੱਸ ਦਈਏ ਕਿ ਲੋਕਾਂ ਦੇ ਵਿੱਚ ਇਸ ਵੇਲੇ ਉਗ ਦਰਿਆ ਨੂੰ ਲੈ ਕੇ ਵੀ ਭੈ ਬਣਿਆ ਹੋਇਆ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਉੱਜ ਅਤੇ ਰਾਵੀ ਦਰਿਆ ਦੇ ਵਿੱਚ ਵੱਡੀ ਮਾਤਰਾ ਵਿੱਚ ਪਾਣੀ ਆਉਣ ਦੀਆਂ ਖਬਰਾਂ ਉਡਾਈਆਂ ਜਾ ਰਹੀਆਂ ਨੇ। ਦੱਸ ਦਈਏ ਕਿ ਰਾਵੀ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਰਣਜੀਤ ਸਾਗਰ ਡੈਮ ਤੇ ਵੀ ਪੂਰਾ ਪ੍ਰੈਸ਼ਰ ਬਣ ਰਿਹਾ ਹੈ, ਕਿਉਂਕਿ ਰਣਜੀਤ ਸਾਗਰ ਡੈਮ ਦੀ ਜੋ ਖਮਤਾ ਹੈ ਉਹ ਪੰਜ ਸੌ ਸਤਾਈ ਮੀਟਰ ਦੀ ਹੈ, ਲੇਕਿਨ ਇਸ ਵੇਲੇ ਸਥਿਤੀ ਦੀ ਗੱਲ ਕਰੀਏ ਤਾਂ ਅੱਜ ਪ੍ਰਾਪਤ ਜਾਣਕਾਰੀ ਅਨੁਸਾਰ ਰਣਜੀਤ ਸਾਗਰ ਡੈਮ ਦੇ ਵਿੱਚ ਪੰਜ ਸੌ ਬਾਈ ਮੀਟਰ ਤੱਕ ਪਹੁੰਚ ਚੁੱਕਿਆ ਹੈ। ਉਹਨਾਂ ਕਿਹਾ ਕਿ ਹਜੇ ਖਤਰੇ ਦੇ ਨਿਸ਼ਾਨ ਤੋਂ ਕਾਫੀ ਦੂਰ ਹੈ, ਜੋ ਕਿ ਪੰਜ ਸੌ ਸਤਾਈ ਮੀਟਰ ਹੈ। ਪੰਜ ਮੀਟਰ ਖਤਰੇ ਦੇ ਨਿਸ਼ਾਨ ਤੋਂ ਦੂਰ ਹੋਣ ਦੇ ਚਲਦੇ ਹਜੇ ਸਥਿਤੀ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਹੈ। ਜਦੋਂ ਉਹਨਾਂ ਕੋਲੋਂ ਪਾਣੀ ਪਾਕਿਸਤਾਨ ਵੱਲ ਜਾਣ ਦੀ ਗੱਲ ਪੁੱਛੀ ਗਈ ਤਾਂ ਉਹਨਾਂ ਕਿਹਾ ਕਿ ਫਿਲਹਾਲ ਰਣਜੀਤ ਸਾਗਰ ਡੈਮ ਦੀ ਝੀਲ ਦਾ ਪਾਣੀ ਰਾਵੀ ਦਰਿਆ ਦੇ ਵਿੱਚ ਨਹੀਂ ਛੱਡਿਆ ਜਾ ਰਿਹਾ, ਪਰ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਉਹ ਇੱਕ ਦਰਿਆ ਦੇ ਵਿੱਚੋਂ ਜੋ ਪਾਣੀ ਜਾ ਰਿਹਾ ਉਹ ਪਾਕਿਸਤਾਨ ਦੇ ਵੱਲ ਜਾ ਰਿਹਾ। ਦੱਸ ਦਈਏ ਕਿ ਜੇਕਰ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਸਤਰ ਵੱਧਦਾ ਹੈ ਤਾਂ ਲੋਕਾਂ ਦਾ ਵੱਡੇ ਤੌਰ ਤੇ ਨੁਕਸਾਨ ਹੋ ਸਕਦਾ ਹੈ। ਦੱਸ ਦਈਏ ਕਿ ਸਰਹੱਦੀ ਖੇਤਰ ਦੇ ਵਿੱਚ ਇਸ ਵੇਲੇ ਲੋਕ ਲਗਾਤਾਰ ਬਾੜ੍ਹ ਦੇ ਸਹਿਮ ਦੇ ਵਿੱਚ ਜੀ ਰਹੇ ਨੇ ਔਰ ਲਗਾਤਾਰ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ ਦੇ ਵਿੱਚ ਲੱਗੇ ਹੋਏ ਨੇ, ਤਾਂ ਕਿ ਕਿਸੇ ਵੀ ਸਥਿਤੀ ਦੇ ਵਿੱਚ ਉਹਨਾਂ ਨੂੰ ਡਟ ਕੇ ਮੁਕਾਬਲਾ ਕਰਨਾ ਪੈ ਸਕਦਾ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਪਠਾਨਕੋਟ।
ਅ, ਰਣਜੀਤ ਸਾਗਰ ਡੈਮ ਦਾ ਇਸ ਸਮੇਂ ਜਿਹੜਾ ਵਾਟਰ ਲੈਵਲ ਹੈ ਪੰਜ ਸੌ ਬਾਈ ਦੇ ਕਰੀਬ ਹੈ ਤੇ ਅ, ਬੇਸ਼ੱਕ ਪਿਛਲੇ ਦਿਨਾਂ ਦੇ ਵਿੱਚ ਕਾਫੀ ਬਰਸਾਤ ਹੋਈ ਹੈ, ਲੇਕਿਨ ਜਿਹੜਾ ਆਉਣ ਵਾਲਾ ਹਫਤਾ ਹੈ ਇਹਦੇ ਵਿੱਚ ਸਥਿਤੀ ਜਿਹੜੀ ਕਾਫੀ ਕੰਫਰਟੇਬਲ ਹੈ।
ਵਾਟਰ ਲੈਵਲ ਹੋਰ ਵਧਣ ਦਾ ਅੰਦੇਸ਼ਾ ਹੈਗਾ ਜਿਸ ਤਰ੍ਹਾਂ ਬਰਸਾਤ ਵਗੈਰਾ ਹੋ ਗਈ?
ਜੋ ਪ੍ਰੈਜ਼ੈਂਟ ਪ੍ਰੈਡਿਕਸ਼ਨਸ ਨੇ ਬਰਸਾਤ ਦੀਆਂ, ਉਹਦੇ ਹਿਸਾਬ ਨਾਲ ਜ਼ਿਆਦਾ ਤੋਂ ਜ਼ਿਆਦਾ ਇੱਕ ਅੱਧਾ ਮੀਟਰ ਵੱਧ ਸਕਦਾ ਹੈ, ਇਸ ਤੋਂ ਜ਼ਿਆਦਾ ਨਹੀਂ ਵਧੇਗਾ।
ਖਤਰੇ ਵਾਲੀ ਕੋਈ ਗੱਲ ਨਹੀਂ?
ਖਤਰੇ ਵਾਲੀ ਕੋਈ ਗੱਲ ਨਹੀਂ ਹੈ।
ਸਰ, ਦੂਸਰੇ ਪਾਸੇ ਦੇਖਣ ਦੇ ਵਿੱਚ ਆਇਆ ਕਿ ਜਿਸ ਤਰ੍ਹਾਂ ਪਾਣੀ ਜ਼ਿਆਦਾ ਹੁਣ ਥੱਲੇ ਨੂੰ ਛੱਡਿਆ ਜਾ ਰਿਹਾ, ਅਹ ਰਾਵੀ ਅਹ ਰਸ- ਰਸਤੇ ਜਿਹੜਾ ਪਾਕਿਸਤਾਨ ਨੂੰ ਪਾਣੀ ਛੱਡਿਆ ਜਾ ਰਿਹਾ।
ਅ, ਰਣਜੀਤ ਸਾਗਰ ਡੈਮ ਦਾ ਜਿਹੜਾ ਅ, ਪਾਣੀ ਹੈ ਇਹ ਆਰਐਸਡੀ ਤੋਂ ਲੈ ਕੇ ਮਾਧੋਪੁਰ ਬਰਾਜ ਤੱਕ ਪ੍ਰਭਾਵਿਤ ਕਰਦਾ। ਉਦੋਂ ਡਾਊਨਸਟ੍ਰੀਮ ਦਾ ਜਿਹੜਾ ਉਹ ਹੈਗਾ ਉੱਜ ਦਰਿਆ ਤੋਂ ਜਦੋਂ ਪਾਣੀ ਐਂਟਰ ਕਰਦਾ, ਉਹ ਤੋਂ ਬਾਅਦ ਜਿਹੜਾ ਜ਼ਿਆਦਾ ਪ੍ਰਭਾਵ ਵਰਤਦਾ।
ਕਹਿਣਾ ਮਤਲਬ ਕਿ ਰਾਵੀ ਦਰਿਆ ਤੋਂ ਪਾਕਿਸਤਾਨ ਨੂੰ ਛੱਡ ਰਿਹਾ ਛੱਡਿਆ ਜਾ ਰਿਹਾ ਪਾਣੀ?
ਆਰਐਸਡੀ ਰਣਜੀਤ ਸਾਗਰ ਡੈਮ ਤੋਂ ਕੋਈ ਪਾਣੀ ਨਹੀਂ ਛੱਡਿਆ ਜਾ ਰਿਹਾ। ਜਿਹੜਾ ਉਝ ਰਿਵਰ ਤੋਂ ਆ ਰਿਹਾ ਪਾਣੀ, ਉਹ ਅਲਟੀਮੇਟਲੀ ਜਿਹੜਾ ਪਾਕਿਸਤਾਨ 'ਚ ਜਾ ਰਿਹਾ।